ਗੌਰ ਮੇਰਾ ਨਾ ਹੈ ਇੱਕ ਤੁਸੀਂ ਪੰਜ ਜੂਸ ਵਰਤੇ ਬੋਡੀ ਸੈੱਟਸ ਵਰਤੇ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਨਹੀਂ ਥਾਇਰੋਇਡ ਸੀ ਜੀ ਠੀਕ ਹੈ ਜੀ ਕੀ ਕੀ ਪ੍ਰੋਬਲਮ ਸੀ ਠੀਕ ਹੈ ਜੀ ਦਰਦ ਹੁੰਦਾ ਸੀ ਪਤਾਂ ਚ ਬਹੁਤ ਜ਼ਿਆਦੇ ਠੀਕ ਹੈ ਇਹ ਥਰਡ ਤੇ ਜਿਹੜੀ ਪ੍ਰੋਬਲਮ ਆ ਥੀ ਕਿੰਨੇ ਕ ਟਾਈਮ ਤੋਂ ਜੀ ਤੁਹਾਨੂੰ ਜੀ ਇਹ ਮੈਨੂੰ ਹੋਇਆ ਸੀ 6-7 ਸਾਲ ਤੋਂ ਸੀ 6-7 ਸਾਲ ਤੋਂ ਸੀ ਇਹ ਤਾਂ ਘੱਟੋ ਘੱਟ 10 ਸਾਲ ਦੀ ਹੋਣੀ ਆ ਤੇ ਲਾਸਟ ਤੇ ਇੱਕ ਇੱਕ ਚਿਕਨ ਗੁਣੀਆਂ ਦੀ ਪ੍ਰੋਬਲਮ ਕਹਿੰਦੇ ਸੀ ਹਾਂ ਜੀ ਚਿਕਨ ਗੁਣੀਆਂ ਪ੍ਰੋਬਲਮ ਹੋਈ ਸੀ ਠੀਕ ਹੈ ਜੀ ਤੇ ਉਹਦੇ ਨਾਲ ਮੇਰਾ ਬਿਲਕੁਲ ਮੈਸਰੀ ਜੁੜ ਗਿਆ ਸੀਗਾ ਠੀਕ ਹੈ ਜੀ ਤੇ ਉਸ ਵੇਲੇ ਮੈਨੂੰ ਬਾਡੀ ਸਰਵਿਸ ਦਾ ਪਤਾ ਲੱਗਿਆ ਇਹ ਜਿਹੜੀ ਮੰਜੇ 'ਚ ਹੀ ਬੈਠ ਕੇ ਦੀ ਕੰਮਕਾਰ ਕਰ ਨਹੀਂ ਸਕਦੀ ਸੀ ਸੁਣਾ ਜੀ ਨੌਕਰੀ ਰੱਖਿਆ ਸੀ ਘਰੇ ਠੀਕ ਹੈ ਜੀ ਕੰਮ ਕਰਨ ਠੀਕ ਆ ਆਪਣਾ ਕੰਮਕਾਰ ਵੀ ਕਰ ਸਕਦੀ ਕਰ ਸਕਦੀ ਬਿਲਕੁਲ ਹਾਂ ਠੀਕ ਹੈ ਜਿਵੇਂ ਆਪਣਾ ਤੁਸੀਂ ਪੰਜ ਜੂਸ ਵਰਤੇ ਬਾਡੀ ਸਰਵਸ ਵਰਤੇ ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ ਇਹਦੇ ਨਾਲ ਜਿਵੇਂ ਤਕਰੀਬਨ ਸਾਰੀਆਂ ਮੇਰੀ ਪ੍ਰੋਬਲਮ ਹੱਲ ਹੋ ਗਈਆਂ ਠੀਕ ਹੈ ਵੀ ਵੀਰਾ ਠੀਕ ਹੈ ਸਾਇਰਟ ਵੀ ਮੇਰਾ ਲੋ ਹੋ ਗਿਆ ਠੀਕ ਹੈ ਤੇ ਬਾਕੀ ਮੈਂ ਉਹਦੇ ਜਿਹੜਾ ਸਰੀਰ ਦਾ ਕਹਿੰਦੇ ਵੀ ਹੁਣ ਮੈਂ ਤੁਰ ਸਕਦੀ ਹਾਂ ਠੀਕ ਹੈ ਜੀ ਫਿਰ ਮੈਂ ਗੁਰਦਾਰਾ ਸਾਹਿਬ ਜਾਣ ਤਾਂ ਵੀ ਮੈਂ ਤੁਰ ਕੇ ਜਾਨੀ ਆ ਠੀਕ ਹੈ ਹਾਂ ਮੈਂ ਬਿਲਕੁਲ ਕਿੰਨੀ ਕਿ ਐਕਟੀਵਿਟੀ ਆਈ ਸਰੀਰ ਦੇ ਵਿੱਚ ਕਿੰਨਾ ਕ ਫਰਕ ਲੱਗਦਾ ਜੀ ਮੈਂ 80% ਆ ਗਈ ਅਸੀਂ ਹੁਣ ਸਾਰਾ ਕੰਮ ਕਰ ਕਰਦੇ ਹਾਂ ਸਾਰਾ ਕਰ ਲੈਣੀ ਹਾਂ ਸਾਰਾ ਕੁਝ ਓਕੇ ਹੈ ਫਿਰ ਅਸੀਂ ਕਿਉਂ ਕਹਿੰਦੇ ਪੂਰਾ ਹੀ ਕਹੋ ਨਾ ਓਕੇ ਮੰਜੇ ਤੋਂ ਬੈਠੇ ਉੱਠ ਕੇ ਕੰਮ ਕਰਨ ਲੱਗੇ ਜੀ ਪੂਰਾ ਫੁੱਲ ਇਨ ਬਸ ਬਿਲਕੁਲ ਠੀਕ ਹੈ ਮੈਂ ਹੁਣ ਇਸ ਵੇਲੇ ਮੈਂ ਤਾਂ ਹਰ ਇੱਕ ਨੂੰ ਇਹੀ ਕਹਿੰਦੀ ਆ ਕਿ ਐਵੇਂ ਡਾਕਟਰ ਦੀਆਂ ਬਦਵਾਈਆਂ ਚ ਐਲੋਪੈਥੀ ਚ ਕੁਝ ਨਹੀਂ ਹੈਗਾ ਠੀਕ ਹੈ ਸਰੀਰ ਦਾ ਗਾਲਾ ਹੈ ਤੁਹਾਡਾ ਆਪਣਾ ਐਕਸਪੀਰੀਅੰਸ ਕੀ ਕਹਿੰਦਾ ਇਹਦੇ ਬਾਰੇ ਜੀ ਤੁਹਾਡਾ ਆਪਣਾ ਮੈਂ ਇਹੀ ਕਹਿੰਦੀ ਆ ਨਾ ਬਾਡੀ ਸਰਵਿਸ ਬਹੁਤ ਜ਼ਰੂਰੀ ਹੈ ਠੀਕ ਹੈ ਜਿਵੇਂ ਆਪਣਾ ਸਰਵਿਸ ਹੋ ਗਈ ਸਾਰੀ ਬਿਲਕੁਲ ਮੈਂ ਸਹੀ ਹਾਂ ਇਸ ਵੇਲੇ ਟਾਈਮ ਕੋਈ ਮੈਨੂੰ ਕੋਈ ਦਵਾਈ ਦੇ ਲੋੜ ਨਹੀਂ ਬੋਡੀ ਸਰਵਿਸ ਵਾਲਾ ਪੀਣੀ ਹੈ ਪੈਕ ਮੈਂ ਬਿਲਕੁਲ ਨਹੀਂ ਹੈ ਮੈਨੂੰ ਧੰਨਵਾਦ ਜੀ